ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲਾਸਟ ਪ੍ਰਭਾਤ ਫੇਰੀ ਜਾ ਰਹੇ ਹਾਂ ਗੁਰਪੁਰਬ ਦੀ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦੇ ਲਈ।
ਗੁਰੂ ਨਾਨਕ ਦੇਵ ਜੀ ਦੀ
ਤੇ ਅਸੀਂ ਘਰੋਂ ਨਿਕਲ ਪਏ ਹਾਂ, ਸਾਢੇ ਚਾਰ ਦਾ ਟਾਈਮ ਹੋ ਗਿਆ। ਹਾਂਜੀ ਬੱਚਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰਿਆਂ ਨੂੰ ਠੀਕ ਹੋਗੇ। ਅਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ।
ਦੇਖੋ ਅੱਜ ਧੁੰਦ ਪੈਣ ਲੱਗ ਗਈ, ਠੰਡ ਪੈਣ ਲੱਗ ਗਈ ਇੱਥੇ ਗੁੜਗਾਉਂ 'ਚ। ਦੇਖੋ ਧੁੰਦ ਕਿੰਨੀ ਪੈ ਰਹੀ ਹੈ ਇੱਥੇ ਗੁੜਗਾਉਂ। ਦੋ ਦਿਨਾਂ 'ਚ ਹੀ ਕਿੰਨਾ ਫਰਕ ਪੈ ਗਿਆ, ਪਰਸੋਂ ਬਿਲਕੁਲ ਹੈ ਨਹੀਂ ਸੀ ਤੇ ਅੱਜ ਦੇਖੋ ਕਿੰਨੀ ਧੁੰਦ ਪੈ ਰਹੀ।
ਇੱਕਦਮ ਹੀ ਪੈ ਗਈ ਹੈ ਨਾ, ਗੱਲ ਤਾਂ ਬਿਲਕੁਲ ਨਹੀਂ ਹੈ।
ਪੂਰੀ ਠੰਡ ਲੱਗਣ ਲੱਗ ਗਈ ਹੁਣ ਅੱਜ ਇੱਥੇ।
ਗਰਮੀ
ਪਰਸੋਂ ਅਸੀਂ ਆਏ ਸਵੇਰੇ ਸਵੇਰੇ, ਉਦੋਂ ਗਰਮੀ ਸੀ ਬਿਲਕੁਲ। ਕੱਲ ਦੇ ਦਿਨ ਦੇ ਵਿੱਚ ਵਿੱਚ ਦੇਖੋ ਕਿੰਨਾ ਫਰਕ ਪੈ ਗਿਆ। ਹੁਣ ਦੇਸੀ ਨਹੀਂ ਰਿਹਾ ਕੁਝ, ਦੇਖੋ ਕਿੰਨੀ ਧੁੰਦ ਪਈ।
ਬਾਪ ਰੇ। ਉਹ ਉੱਠ ਪਏ ਹੁਣ ਭਾਵੇਂ ਟਾਈਮ ਤੇ ਪਹੁੰਚਣਾ।
ਗਾਵੇ ਕੋ ਵੇਖੈ ਆਦਰਾ ਹਜ਼ੂਰ।
ਹੁਣ ਲੜੀਵਾਰ ਜਿਹੜੇ ਪ੍ਰੋਗਰਾਮ ਪੰਦਰਾਂ ਨਵੰਬਰ ਨੂੰ ਪੂਰੇ ਇੱਥੇ ਲਿਖੇ ਹੋਏ ਪਏ, ਕਿਹੜੇ ਭਾਈ ਸਾਹਿਬ ਆਉਣਗੇ, ਕਿਹੜੇ ਕੀਰਤਨ ਕਰਨਗੇ, ਪੂਰਾ ਪੋਸਟਰ ਲਾਇਆ ਹੋਇਆ ਇਹਨਾਂ ਨੇ। ਤੁਸੀਂ ਵੇਖ ਸਕਦੇ ਹੋ, ਇੱਥੇ ਵੀ ਲਾਇਆ ਇਹਨਾਂ ਨੇ।
ਹਾਂਜੀ ਸੰਗਤ ਜੀ, ਦੇਖੋ ਪ੍ਰਭਾਤ ਫੇਰੀ ਲਈ ਸੰਗਤ ਜਾ ਰਹੀ।
ਅਰੇ ਯਾਰ ਕਰੋ ਬਾਬਾ।
ਆ ਗੱਡੀ ਹੈ, ਇਹਦੇ ਵਿੱਚ ਜਾ- ਸਾਰੀ ਸੰਗਤ ਇਹਦੇ ਵਿੱਚ ਬਹਿ ਗਈ, ਬਾਕੀ ਲੋਕ ਆਪੋ ਆਪਣੀ ਗੱਡੀਆਂ 'ਚ ਆਏ ਨੇ।
ਲਓ ਜੀ ਸੰਗਤ ਜੀ, ਰਵਾਨਾ ਹੋ ਗਿਆ ਇੱਥੋਂ ਨਗਰ ਕੀਰਤਨ ਪ੍ਰਭਾਤ ਫੇਰੀ ਸਾਊਥ ਸਿਟੀ ਵਨ ਤੋਂ। ਅੱਜ ਜਾਰੀ ਪ੍ਰਭਾਤ ਫੇਰੀ ਸੈਕਟਰ ਸੰਤਾਲੀ ਗੁਰੂਗ੍ਰਾਮ।
ਉਸ ਤੋਂ ਬਾਅਦ ਸਾਊਥ ਸਿਟੀ ਵਨ ਚ ਹੀ ਕਿਸੇ ਨੇ ਬੁਲਾਈ ਹੈ।
ਅੱਜ ਦੋ ਦੋ ਜਗ੍ਹਾ ਅੱਜ ਜਾਣੀ ਪ੍ਰਭਾਤ ਫੇਰੀ, ਇੱਕ ਸਾਊਥ ਸਿਟੀ ਵਨ, ਉਹ ਬਾਅਦ ਚ ਜਾਊਗੀ, ਪਹਿਲਾਂ ਜਾਣਾ ਸੈਕਟਰ ਸੰਤਾਲੀ ਗੁਰੂਗ੍ਰਾਮ।
ਮਾਤਾ ਨੂੰ ਪੂਰੀ ਰਿਸਪੈਕਟ ਦਿੰਦੇ।
ਲਓ ਜੀ, ਪਹੁੰਚ ਗਏ ਆਪਾਂ ਸੈਕਟਰ ਸੰਤਾਲੀ।
ਹਾਂ, ਅੱਜ ਸੰਤਾਲੀ, ਉਧਰ ਉਨੰਚਾ ਹੀ ਨਾ, ਅੱਜ ਸੰਤਾਲੀ।
ਚੁੱਪ। ਲਓ ਜੀ ਸੰਗਤ ਜੀ, ਇੱਥੇ ਸਮਾਪਤੀ ਹੋਣ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਇੱਥੇ ਸੰਤਾਲੀ ਦੇ ਬਿਲਕੁਲ ਸਮਾਪਤੀ ਹੋਣ ਤੋਂ ਬਾਅਦ ਹੁਣ ਸਾਊਥ ਸਿਟੀ ਵਨ ਜਾ ਰਹੀ ਹੈ ਸੰਗਤ ਸਾਰੀ।
ਉਹ ਕਰ ਲਿਆ।
ਹਾਂਜੀ ਸੰਗਤ ਜੀ, ਦੇਖੋ ਕਿੰਨੀ ਧੁੰਦ ਆ ਇੱਥੇ। ਪ੍ਰਭਾਤ ਫੇਰੀ ਫਾਈਨਲ ਹੋ ਗਈ ਹੈ, ਹੁਣ ਅਸੀਂ ਜਾ ਰਹੇ ਹਾਂ ਆਪਣੇ ਘਰ। ਇਹ ਤਾਂ ਵੈਸੇ ਸਾਊਥ ਸਿਟੀ ਵਨ ਵੀ ਜਾਣੀ ਆ, ਪਰ ਸਾਡੇ ਕੋਲੇ ਬੱਚਿਆਂ ਨੂੰ ਸਕੂਲ ਜਾਣਾ, ਟਾਈਮ ਹੈ ਨਹੀਂ। ਹੁਣ ਅਸੀਂ ਆਪਣੇ ਘਰ ਜਾ ਰਹੇ ਹਾਂ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਪੂਰੀ ਵੀਡੀਓ ਦੇਖਿਓ, ਆਪਣਾ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਤਾਂ ਜੋ ਅਸੀਂ ਅੱਗੇ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਸਕੀਏ। ਕੋਈ ਕਮੀ ਤੁਹਾਨੂੰ ਵੀਡੀਓ 'ਚ ਲੱਗੇ, ਸਾਨੂੰ ਜ਼ਰੂਰ ਆਪਣਾ ਫੀਡਬੈਕ ਦਿਆ ਕਰੋ। ਬੈਲ ਆਈਕਨ ਵੀ ਪ੍ਰੈਸ ਕਰ ਲਿਓ, ਫੋਲੋ ਕਰ ਲਿਓ। ਓਕੇ ਬਾਏ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।